ਵੇ ਤੂੰ ਮੈਨੂੰ ਇੱਥੇ ਲੈ ਆਇਆ, ਉੱਥੇ ਮੇਰੇ ਵੀਰੇ ਨੇ ਰੱਖੜੀ ਬਣਾਉਣ ਆਉਣਾ ਵਾ। ਕੰਜਰਾ, ਛੇਤੀ ਕਰ। ਤੂੰ ਮੇਰੇ ਤੋਂ ਅੱਜ ਵੀ ਸੀੜੀਆਂ ਵਾਲਾ ਕੰਮ ਹੀ ਕਰਾਈ ਜਾਨਾ। ਮੈਂ ਉਧਰ ਰੱਖੜੀ ਬੰਨਣ ਜਾਣਾ, ਮੇਰਾ ਵੀਰਾ ਉੱਥੇ ਬੈਠਾ, ਉਹ ਘਰੇ ਰਾਹ ਦੇਖਦਾ ਉਹ। ਛੇਤੀ ਕਰ। ਅਮ, ਲੈ ਉਹਨੇ ਮੇਰੇ ਸਾਲੇ ਨੇ ਬੜਾ ਤੇਰੇ ਲਈ ਖੰਜੂਰਾਂ ਲੈ ਕੇ ਆਉਣੀਆਂ, ਕਾਜੂ ਬਦਾਮ ਲੈ ਕੇ ਆਉਣੇ ਆ। ਮੇਰਾ ਸਾਲਾ ਨੰਗਾ, ਉਹਨੇ ਕੀ ਦੁੱਕੀ ਦੇਣੀ ਆ ਤੈਨੂੰ? ਸਗੋਂ ਮੇਰੇ ਕੋਲੋਂ ਲੈ ਕੇ ਹੀ ਜਾਊਗਾ ਵੀ ਜੀਜੂ, ਮੈਂ ਤੁਹਾਡੇ ਕੋਲ ਰੱਖੜੀ ਤੇ ਆਇਆ ਤੇਰੀ ਘਰ ਵਾਲੀ ਦੇ ਬੰਨਣ, ਮੈਨੂੰ ਪੈਸੇ ਦੇ। ਐਦਾਂ ਕੰਮ ਤਾਂ ਉਹ ਕਰਦਾ, ਉਹਨੂੰ ਮੈਂ ਬੈਂਗਣ ਦੇਵਾਂ। ਵੇ ਤੂੰ ਇਦਾਂ ਨਾ ਬੋਲ, ਜਿੱਦਾਂ ਦਾ ਵਾ ਮੇਰਾ ਭਰਾ ਵਾ ਬਸ, ਠੀਕ ਹੈ? ਐਵੇਂ ਉਹਨੂੰ ਮੰਦਾ ਚੰਗਾ ਬੋਲਦਾ ਰਹਿਣਾ। ਮੈਂ ਜਿੱਦਣ ਮੈਂ ਤੁਰ ਗਈ ਪੇਕੇ, ਉਦਣ ਝਾਕੇਗਾ। ਮੈਂ ਆਪਦੇ ਭਰਾ ਕਰਕੇ ਰਹਿੰਦੀ ਆ ਵੀ ਉਹਨੂੰ ਲੋਕ ਤਾਣਾ ਨਾ ਮਾਰਨ ਕੋਈ ਵੀ, ਐ ਨਹੀਂ ਉਹਦੀ ਭੈਣ ਐ ਕਰਦੀ। ਕਰ ਦੂੰ ਤੈਨੂੰ ਮੈਂ ਲੁੱਟ। ਛੇਤੀ ਚੱਲਣੀ, ਮੈਂ ਇਕੱਲੀ ਚੱਲੀ ਆਂ ਰੱਖੜੀ ਬੰਨਣ। ਸਿਮੋ, ਤੂੰ ਕਰਦੇ ਆ ਗੁੱਸਾ, ਮੇਰਾ ਸਾਲਾ ਠੱਗ ਚੋਰ ਆ, ਮੈਨੂੰ ਕਿਹੜਾ ਨਹੀਂ ਪਤਾ ਆ। ਰੱਖੜੀਆਂ ਤੇ ਜਿਵੇਂ ਕਹਿੰਦੇ ਆ ਨਾ, ਤੇਰੇ ਲਈ ਉਹ ਹਾਰ ਬਣਵਾ ਕੇ ਲੈ ਕੇ ਆਊਗਾ ਨੋਟਾਂ ਦਾ, ਐਂ ਕਰਦੀ ਆ। ਉਹਨੇ ਛਿੱਕੂ ਦੇਣਾ ਤੈਨੂੰ। ਬਹਿ ਜਾ ਚੁੱਪ ਕਰਕੇ ਮੈਂ।